ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੱਚੇ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਮੱਝ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾਂ। ਸੂਈਆਂ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਅੱਜ ਫਿਰ ਵੋਟਾਂ ਦਾ ਜ਼ੋਰ ਪੂਰਾ ਫਿਰ।
ਵੋਟਾਂ ਜੋਰ ਸਾਡੇ ਨਾਲ ਦਾ ਵੀ ਖਲੋਤਾ, ਸਾਡੇ ਤਾਏ ਦਾ ਬੇਟਾ ਹੀ ਆ।
ਅੱਛਾ,
ਉਹ ਵੀ ਵੇਖੋ ਹੁਣ ਖਲੋਤਾ ਹੈਗਾ ਕਿੱਧਰ, ਜ਼ੋਰ ਸ਼ੋਰ ਬੜੇ ਚੱਲਣ ਦੇ ਸਾਡੇ ਦੇ।
ਜ਼ੋਰ ਤੇ ਸਾਡੇ ਆਪ ਬੜਾ ਜ਼ੋਰ ਲੱਗਣ ਦਿਆ।
ਹਾਂ, ਪਾੜ ਸਾਡੀਆਂ ਸਾਰੇ ਨਾਲ ਦੀ ਨਹੀਂ ਹੈਗੀਆਂ।
ਹਾਂਜੀ।
ਸਾਡੀਆਂ 7 ਤੇ 5 ਨੰਬਰ ਵਾਰਡ ਦੀਆਂ ਬਸ।
ਅੱਛਾ ਅੱਛਾ,
ਇਹ ਐਮਸੀ ਇਹਨਾਂ ਦੋਵਾਂ ਦੇ ਵਾਰਡਾਂ ਦੀਆਂ ਬਸ।
ਠੀਕ ਹੈ। ਸਾਡੇ ਤੇ ਸਾਰੇ ਕਿਤੇ ਹੀ ਪੈ ਚੱਲੀਆਂ ਵੋਟਾਂ।
ਹਾਂ, ਸਾਡੇ ਐਮਸੀ ਮਰ ਗਏ ਨੇ ਦੋ ਵਾਲੇ, ਤੇ ਇਹਨਾਂ ਦੋਵਾਂ ਦੀਆਂ ਪੈਣੀਆਂ ਹੁਣ 7 ਤੇ 5 ਨੰਬਰ ਵਾਰਡ ਦੀਆਂ ਹੀ।
ਅੱਛਾ ਅੱਛਾ, ਠੀਕ ਹੈ।
ਹਾਂ, ਜ਼ੋਰ ਪੂਰਾ ਤੇ ਜ਼ੋਰ ਤੇ ਤੁਹਾਨੂੰ ਪਤਾ ਲੱਗਣ ਡੇ ਆ।
ਜ਼ੋਰ ਪੂਰਾ ਫਿਰ ਵੀ ਚੱਲਣ ਦਿਆ। ਅੱਛਾ, ਤੇ ਚਲੋ ਨਾਮ ਦੱਸ ਦਿਓ ਫਿਰ
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, 9816965751।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ। ਤੇ ਅੱਜ ਤੁਸੀਂ ਸਗੋਂ ਆਪਣੇ ਭਰਾ ਦੇ ਨਾਲ ਜਾਣਾ ਸੀ ਅੱਜ।
ਤੇ ਜਾਣਾ ਸੀ ਤੁਹਾਡੇ ਕਰਕੇ ਲੇਟ, ਮੈਂ ਹੁਣ ਤੁਹਾਡੇ ਕਰਕੇ ਉੱਥੇ ਬੈਠਾ ਹਵੇਲੀ ਸਵੇਰ ਦਾ ਹੀ ਤੇ ਉਹ ਆਇਆ ਉੱਥੇ ਸਵੇਰ ਦੇ, ਰਾਤ ਦੇ ਉੱਥੇ ਚੱਲਣ ਡਿਆ ਕੰਮ ਪੂਰਾ ਜ਼ੋਰ ਸ਼ੋਰ ਨਾਲ।
ਅੱਛਾ ਅੱਛਾ, ਚਲੋ ਤੁਹਾਨੂੰ ਹੁਣੇ ਵਿਹਲੇ ਕਰ ਦੇਣਾ ਜਲਦੀ ਆਪਾਂ।
ਹੁਣ ਤੁਹਾਡੇ ਕਰਕੇ ਆ ਗਿਆ ਫਿਰ ਹਵੇਲੀ ਫੇਰ। ਹਾਂ ਹਾਂਜੀ,
ਤੇ ਚਲੋ ਫਿਰ ਜਿਹੜੀ ਆ ਮੱਝ ਆ ਪਹਿਲੇ ਨੰਬਰ ਤੇ ਇਹੀ ਵਿਖਾ ਦਈਏ।
ਫਿਰ ਕੱਟਿਓ ਹਾਂ ਇਹ ਵੀਡੀਓ ਸਵੇਰੇ।
ਸ਼ੁਰੂਆਤ ਜਿਹੜੀ ਆਪਾਂ ਮੱਝ ਤੋਂ ਹੀ ਕਰ ਲਈਏ। ਦੱਸੀਏ ਵੀਰ ਜੀ ਇਹਦੇ ਬਾਰੇ ਫਿਰ।
ਇਹ ਕੋ ਵੀਰ ਜੀ, ਪੰਜਵਾਂ ਦਿਨ ਸੂਈ ਨੂੰ ਹੋਇਆ ਅੱਜ। ਹਾਂ, ਅੱਜ ਬੱਚਾ ਤਾਜ਼ਾ ਬੱਚਾ ਜੀ, ਅੱਜ ਪੰਜਵਾਂ ਦਿਨ ਹੋਇਆ ਸੂਈ ਨੂੰ।
ਅੱਛਾ, ਠੀਕ ਹੈ।
ਆ ਫਿਰ ਗੰਦ ਗੁੰਦ ਡਈ ਮਾਰਨਾ ਮੈਡਮ ਉਹਦਾ ਜਿਹਾ।
ਇਹ ਉਸ ਤਰ੍ਹਾਂ ਹੀ ਲਿਬੜੀ ਆ ਪਿੱਛੋਂ।
ਹਾਂ,
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਕੋ ਹੋਊਗਾ ਕੋਈ 7 ਤੋਂ ਬਾਅਦ ਹੀ ਅੱਠਾਂ ਲੱਗ ਜਾਏਗਾ ਦੁੱਧ, 7 ਹੋ ਜੇ, 7.5 8 ਕਿਲੋ ਜੇ ਦੁੱਧ ਦੇ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਭਾਜੀ ਘਰ ਵਾਲੇ ਜਿਹਨਾਂ ਕੋਲ ਲਈ ਉਹਦਾ ਤੇ ਦੁੱਧ 13-14 ਕਿਲੋ ਝੋਨੇ ਆ, ਮੈਨੂੰ ਮੈਂ ਜੋ 12 ਕਿਲੋ ਕਰੀ ਜਾਊ ਵਧੀਆ ਆਰਾਮ ਨਾਲ ਹੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਤੋਂ ਚੰਗੀ ਆ।
ਬੰਦੇ ਹੈਗੇ ਜਿਹਨਾਂ ਕੋਲ ਲਈ, ਝੂਠ ਨਹੀਂ ਮਾਰਦੇ, ਬੰਦੇ ਇਮਾਨਦਾਰ ਆ ਉਹ। ਉਹਨਾਂ ਜੋ ਦੱਸਣਾ ਸੱਚ ਹੀ ਦੱਸਣਾ।
ਅੱਛਾ
ਹਾਂ, ਝੂਠ ਵਾਲੇ ਬੰਦੇ ਨਹੀਂ ਹੈਗੇ। ਕੱਦ ਕੁੱਦ ਚੰਗਾ ਵਾ, ਡੰਗਰ ਉਹਨਾਂ ਵੱਡੇ ਰੱਖੇ ਭਾਈ ਸਾਰੇ ਹੀ।
ਅੱਛਾ, ਮੱਝ ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਹੈ।
ਹਾਂ
ਇੱਕ ਮਿੰਟ ਰੋਕ ਦਿਓ ਇੱਥੇ ਹੀ।
ਹਾਂਜੀ, ਥਾਂ ਥੋੜ ਮਾਰੋ ਵੇਖੋ
ਚਲੋ ਲੈ ਜਾਓ। ਉਸ ਤਰ੍ਹਾਂ ਚਵਾ ਚਵੂ ਓਕੇ ਜੇ ਪੂਰਾ?
ਭਾਜੀ, ਆਵੇ ਆਪਾਂ ਥੋੜੇ ਧਾਰਾਂ ਮਰਾ ਰਹੀਆਂ, ਉਹਨੇ ਚਵਾ ਹੀ ਦੇਣੀ ਇਹਦੇ।
ਚਵਾ ਕਹਿੰਦੇ ਇੱਕ ਵਾਰੀ ਦਿਖਾ ਦਿੰਦੇ ਆ।
ਆ ਵੇਖੋ ਤਾਜ਼ਾ ਬੱਚਾ ਇਹ, ਅੱਜ ਪੰਜਵਾਂ ਦਿਨ ਸੂਈ ਨੂੰ ਆ ਜਾਵੇ। ਠੰਡ ਠੁੰਡ ਬੜੀ ਕੀ ਕਰੇ ਇੱਧਰ ਹੀ ਹੈ, ਦੱਸਾਂ ਦੁੱਧ ਚੰਗੋਂ ਦੀ ਜਾਚ ਪੂਰੀ। ਫੜਾ ਓਏ ਬਾਲਟੀ
ਚਲੋ ਬੰਦ ਫਿਰ।
ਬੰਦ ਜੀ, ਗਾੜੀ ਬੰਦ ਹੋਈ, ਧਿਆਨ ਧਿਆਨ ਕੇ ਲਾਇਆ ਬੰਦ।
ਚਵਾ ਹੀ ਜਿਹੜਾ ਤੁਹਾਨੂੰ ਦਿਖਾਉਣਾ ਇਹਦਾ।
ਮਾੜਾ ਕੱਟਿਓ। ਕਰ ਦਈਏ ਵੀਰ ਜੀ?
ਦਿਖਾ ਦਿਓ ਚਵਾ।
ਇੰਨੀ ਵੀਰ ਜੀ।
ਆਹ ਗਾੜ ਜਿੰਨੀ ਕੁ। ਤਿੰਨ ਕੁ ਪਾ ਦੇ ਲਾਗੇ ਬੰਨੇ। ਆਹ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਬਾਕੀ ਇਹ ਆਪਾਂ ਸਿਰਫ ਤੁਹਾਨੂੰ ਚਵਾ ਹੀ ਦਿਖਾਉਣਾ, ਸਿਰਫ ਚਵਾ ਹੀ।
ਉਹਦਾ ਵੀਰ ਜੀ ਜੋ ਚੋਈ ਵੀ ਗਈ ਕਿਦਾਂ।
ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਖੜੇ ਫਿਰ ਵੀ। ਬਾਕੀ ਉਤਰਾ ਇਹ ਆ ਵੀ ਚਵਾ ਚੰਗਾ ਲੱਗਾ ਉਤਰਾ ਇਹਨੂੰ। ਮੋਟੀ ਧਾਰ ਆ। ਇੱਕ ਵਾਰੀ ਦੂਰ ਤੋਂ ਵੀ ਤੁਹਾਨੂੰ ਦਿਖਾ ਦਈਏ। ਕੁਛ ਬੱਚੇ ਜੋਗਾ ਵੀ ਛੱਡ ਦੇ ਵੀਰ ਜੀ ਫਿਰ।
ਛੱਡ ਦੇ, ਰੁਕ ਰੁਕ। ਆ ਲਓ ਵੀਰ ਜੀ।
ਆਹ ਦੁੱਧ ਜੇ ਇਹਦਾ। ਬਾਕੀ ਇਹ ਆਪਾਂ ਤੇ ਨਾਰਮਲ ਤੁਹਾਨੂੰ ਚਵਾ ਦਿਖਾਇਆ ਵਾ। ਇਹ ਆਪ ਕੋਈ ਵੀਰ ਆਪਣੇ ਦੋ ਟਾਈਮ ਚੋ ਲੇ, ਹਨਾ?
ਆਪਣੀ ਤਸੱਲੀ ਕਰਕੇ ਖੜੇ ਵੀਰ ਜੀ। ਆਪਾਂ 8 ਕਿਲੋ ਹੋਊਗਾ, ਆਪਾਂ 7 ਕਿਲੋ ਦੀ ਗਰੰਟੀ ਦਵਾਂਗੇ ਜੀ।
ਤੇ ਉਸ ਤਰ੍ਹਾਂ ਦੁੱਧ ਹਲੇ ਵਾਜੂਗੀ, ਹਨਾ?
ਦੁੱਧ ਭਾਈ ਇਹ ਸੂਈ ਨੂੰ ਪੰਜਵਾਂ ਦਿਨ ਆ, ਮੈਲਾ ਮੂਲਾ ਮਾਰੂ, ਦੁੱਧ ਤੇ ਆ ਜੂਗੀ।
ਤੇ ਮੁੱਲ ਇਹਦਾ?
ਮੱਝ ਦਾ ਮੁੱਲ, ਮੁੱਲ ਵੀਰ ਜੀ ਆਪਾਂ ਦੇ ਦਈਏ 50 ਦੀ ਦੇ ਦਈਏ।
56 ਦੀ?
ਹਾਂਜੀ।
ਕਰ ਦਈਏ ਵਿੱਚ ਛੋਟ ਛਾਟ ਹੋਰ।
54 ਦੀ ਭਾਈ ਦੇ ਦਈਏ, 54,000 ਦੀ ਭਾਈ ਹਾਂ ਨਾ ਦੇ ਦਾਂਗੇ।
ਅੱਛਾ, 54,000 ਦੀ।
ਚਵਾ ਵਧੀਆ ਜੇ, ਗਾੜ ਅੱਧਾ ਪੌਣਾ ਕਿਲੋ ਗਾੜ ਜੇ।
ਅੱਛਾ।
ਠੀਕ ਹੈ ਨਾ, ਗੱਲ ਦੱਸੀ ਚੰਗੀ ਹੁੰਦੀ।
ਹਾਂਜੀ, ਹਾਂਜੀ।
ਹਾਂ, ਬਾਕੀ ਦੁੱਧ ਵਾਧੂ, ਤੁਹਾਨੂੰ ਦੁੱਧ ਹੁਣ ਕਰੋ।
ਚਵਾ ਜਿਹੜਾ ਸਾਫ਼ ਆ, ਚਵਾ ਤੁਹਾਨੂੰ ਦਿਖਾ
ਪਿਆ ਜੀ। ਪਾ ਦੇ ਕਿੰਨੀ ਜੀ।
ਤੇ ਆਹ ਗਾਂ?
ਇਹ ਗਾਂ ਕੋਲ ਦੁੱਧ ਹੈਗਾ ਜੀ ਭਾਈ ਸੱਤਾਂ ਤੋਂ ਬਾਹਰ ਇਹ ਕੋਈ।
ਅੱਛਾ।
ਆਪਾਂ 7 ਕਿਲੋ ਦਵਾਂਗੇ।
ਅੱਛਾ।
ਇਹਨੂੰ ਪੰਜ ਦਿਹਾੜੀ ਦਾ 10 ਦਾ ਚੋ ਲੋ। ਠੰਡੀ ਧੀਰੀ ਗਾਂ ਇਦਾਂ ਹੀ।
ਅੱਛਾ।
ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਬਹੋ।
ਠੀਕ ਹੈ।
ਜਿੱਦਾਂ ਮਰਜ਼ੀ ਚੋ।
ਚਲੋ ਖੋਲੋ ਫਿਰ, ਤੋਰ ਦਈਏ।
ਵੱਡੀ ਗਾਂ ਜੀ। ਇਹ ਭਾਈ ਤੁਹਾਨੂੰ ਪਤਾ ਸਾਡੇ ਵੋਟਾਂ ਵੂਟਾਂ ਪੈ ਜਾਂਦੀਆਂ ਵਾ।
ਹਾਂਜੀ ਹਾਂਜੀ।
ਇਹਨੂੰ ਡੇਢ ਮਹੀਨੇ ਤੋਂ ਉੱਤੇ ਟਾਈਮ 2-4 ਦਿਨ ਹੋ ਗਏ ਜੀ।
ਅੱਛਾ।
ਚੈੱਕ ਨਹੀਂ ਕਰਾਈ, ਨਾ ਡਾਕਟਰ ਦਾ ਟਾਈਮ ਲੱਗਾ ਨਾ ਸਾਡੇ ਲੱਗਾ।
ਠੀਕ ਆ।
ਹਾਂ, ਕੋਈ ਆਪਣਾ ਵੀਰ ਮੇਰਾ, ਅਸੀਂ ਦਵਾਂਗੇ ਖਾਲੀ ਹਿਸਾਬ ਨਾਲ, ਸੌਦਾ ਵੀ ਖਾਲੀ ਹਿਸਾਬ ਨਾਲ ਕਰਾਂਗੇ, ਪਰ ਆਪਣੀ ਚੈੱਕ ਕਰਾ ਲੇ ਕੋਈ ਘਰ ਜਾ ਕੇ।
ਅੱਛਾ। ਠੀਕ ਆ। ਜਾ ਕੇ ਚੈੱਕ ਕਰਾ ਲਏ ਹਨਾ।
ਹਾਂ, ਪਰ
ਇਦਾਂ ਕਾਫੀ ਵੀਰਾਂ ਦੀਆਂ ਗਾਵਾਂ ਨਿਕਲਦੀਆਂ ਵੀ ਆ।
ਵੱਡੀ ਗਾਂ ਜੇ ਭਾਜੀ, ਸੱਜੇ ਨੇ 25 ਤੇ ਪਲੱਸ ਹੀ ਗਈ ਜੇ। ਦੁੱਧ ਕੋ ਸੱਤਾਂ ਤੋਂ ਬਾਹਰ ਦੁੱਧ ਦੀ ਸੰਘਣਾ ਮੱਝਾਂ ਵਰਗਾ ਜਿਹੜਾ।
ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ 17,000 ਦੀ।
17,000 ਦੀ ਕਰਨੀ ਵਿੱਚੋਂ ਛੋਟ ਛਾਟ।
ਹਾਂ ਭਾਜੀ, ਹਾਂ ਨਾ ਦਵਾਂਗੇ 16,500 ਦੀ, ਭਾਵੇਂ ਦਿਹਾੜੀ ਦਾ 10 ਨਾ ਚੋਵੇ।
ਤੇ 7 ਕਿਲੋ ਹੈਗਾ ਪੱਕਾ ਦੁੱਧ।
ਵੱਧ ਹੋਊ ਭਾਜੀ, ਘੱਟ ਨਹੀਂਗਾ।
ਬਾਕੀ ਇਹ ਆ ਵੀ ਹੈਗੀ ਜਰਸੀ ਕ੍ਰੋਸ 'ਚ ਆ ਤੇ ਫੈਟ ਵੀ ਚੰਗੀ ਆਈ ਜਾਣੀ ਇਹਦੀ, ਕੱਦ ਕਾਠ ਪੱਖੋਂ ਚੰਗੀ ਆ, HF ਗਾਂ ਵਰਗਾ ਕੱਦ ਆ, ਵੱਡੇ ਕੱਦ ਦੀ ਆ।
ਹਾਂ, ਵੱਡੀ ਗਾਂ ਜੇ। ਹਾਂ, ਬਾਕੀ ਉਹ ਸਾਰੀ ਸਾਫ ਸੁਥਰੀ ਸਾਡਾ। ਹਾਂ
ਤੇ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਭਾਜੀ, 25 ਤੇ ਪਲੱਸ ਹੀ ਗਈ ਸੱਜਰ ਵੀ ਇਹ।
ਤੇ ਹੁਣ ਆਹ ਜਿਹੜੀ ਗਾਂ ਜੇ?
ਇਹ ਗਾਂ ਜੇ, ਇਹ ਕੋ ਦੁੱਧ ਹੈਗਾ, ਇਹ ਕੋ ਵੀ 7 ਲੀਟਰ ਮਾਰ ਕੇ ਮੇਰੇ ਘਰੋਂ ਦੋ ਡੰਗ ਚੋ ਖੜੇ, ਮੇਰੇ ਘਰੋਂ ਤਿੰਨ ਡੰਗ।
ਅੱਛਾ, ਹੈਗਾ ਪੱਕਾ ਦੁੱਧ।
ਇਹ ਕੋ 7 ਕਿਲੋ ਦੁੱਧ ਕੰਡੇ ਵਾਲਾ, ਕੰਡੇ ਵਾਲਾ ਭਾਈ ਚੋਨੇ ਆ।
ਤੋਰੋ ਫਿਰ ਇਹਨੂੰ।
ਅਗਲੇ ਬੰਨੇ ਥੋੜਾ ਜਿਹਾ ਬਹਾਨਾ ਅਗਲੇ ਬੰਨੇ ਰੱਖ ਧੱਕ ਦੀ ਥੋੜੀ ਪਿੱਛੋਂ ਤੱਕ ਘੱਜ।
ਉਹਨੇ ਦੀ ਤੱਕ ਗਾਂ ਨੂੰ ਆ।
ਹਾਂ,
ਚਲੋ ਫਿਰ ਤੋਰ ਦੋ। 7 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਵੀ ਹੈਗਾ।
ਐ ਲੀਟਰ ਥੋੜਾ ਇਹਨੂੰ ਪਹਾੜਾ ਖੁੱਲਾ ਪਾਉਣਾ ਪੈਂਦਾ ਇਹ ਮਾੜਾ ਵੰਡ ਬੁੱਲ।
ਤੇ ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਆ।
ਇਹ ਵੀ ਗਾਂ ਇੱਕੇ ਘਰੋਂ ਦੋਵੇਂ ਆਈਆਂ ਵਾ, ਇਹ ਵੀ ਗਾਂ ਬਣੀ ਹੈਗੀ ਜੀ, ਗਰੰਟੀ ਨਹੀਂ ਮੈਂ ਕੋਈ ਦਿੰਦਾ ਇਹਦੀ ਵੀ।
ਅੱਛਾ ਅੱਛਾ, ਠੀਕ ਹੈ
ਆਹ ਵੇਖੋ, ਦੋ ਬੰਨੇ ਵੇਖੋ, ਬਹਾਨਾ ਥੋੜਾ ਗਾੜੀ ਰੱਖਦੀ ਹੈ ਧਾਗਾ, ਵੇਖੋ ਇੱਧਰ ਵੇਖੋ, ਆਹ ਵੇਖੋ।
ਠੀਕ ਹੈ।
ਹਾਂ, ਹਵਾ ਨਹੀਂ ਮਾਰ ਤੋਂ ਕੈਮਰਾ
ਚਲੋ ਫਿਰ ਬੰਦ ਹੋ ਇਹਨੂੰ।
ਹੜ
ਛੇੜੇ ਕਰੀ ਹਵਾਨਾ ਦਿਖਾ ਦਈਏ ਇਹਦਾ।
ਹਲੋ।
ਆਹ ਦੇਖ ਸਕਦੇ। ਤੇ ਇਹਦਾ ਫਿਰ ਮੁੱਲ?
ਇਹ ਭਾਈ ਦੇ ਦਾਂਗੇ 14,500 ਦੀ, 14.5 ਦੇ ਦਾਂਗੇ, 14 ਦੇ ਦਾਂਗੇ ਭਾਈ।
ਇਹ 14,000 ਦੀ ਦੇ ਦੇਣੀ। ਪੂਰੇ 14 ਦੀ ਕਰ ਦੋਗੇ?
ਬਾਕੀ ਧੱਕ ਗਾੜੀ ਥਣ ਥੁਣਾ ਬਰਾਬਰ ਆ, ਕੋਈ ਜਿਆਦਾ ਇੱਕ ਮਗਲਾ ਥਣ ਨਾ, ਉਹ ਚ ਦੋ ਚੌਥਾ ਦਾ ਫਰਕ ਹੋਊਗਾ, ਬਹਿਣੀ ਗੱਲ ਦਾ ਵਾ।
ਠੀਕ ਆ। ਹਾਂਜੀ। ਅੱਛਾ
ਉਹ ਮੈਨੂੰ ਸਵੇਰੇ ਨਾ, ਮੈਂ ਰਾਤੀ ਨਹੀਂ ਚੋਈ, ਸਵੇਰੇ ਚੋਈ, ਮੈਨੂੰ ਜਾਪਿਆ ਥੋੜਾ ਫਰਕ, ਦੋ ਚੌਥਾ ਦਾ ਫਰਕ ਜ਼ਿਆਦਾ ਮੈਨੂੰ ਉਹ 'ਚ।
ਅੱਛਾ, ਠੀਕ ਆ ਠੀਕ ਹੈ। ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਹਾਂ, ਹੋਰ ਕੁਛ ਨਹੀਂ ਵੀਰ ਜੀ, ਆਪਣੀ ਚੋਚ ਵਾ ਖੜਨਾ ਠੰਡ ਆ, ਗੱਡੀ ਆਪਣੀ ਗੱਡੀ ਤਰਪਾਲ ਜੇ ਅਸੀਂ ਘੱਲਾਂਗੇ ਉਹ ਵੀ ਤਰਪਾਲ ਵਾਲੀ ਹੋਊਗੀ, ਜੇ ਕੋਈ ਘੱਲਦਾ ਉਹ ਵੀ ਖੜੇ।
ਅੱਛਾ। ਹਾਂਜੀ, ਉਹ ਵੀ ਆਪਣੀ ਤਰਪਾਲ ਵਾਲੀ ਗੱਡੀ ਘੱਲੇ ਤੇ ਆਪਣਾ ਕੋਈ ਵੇਚ ਚਾਖ ਕੇ ਤੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂ ਹਾਂਜੀ, ਇੱਧਰ ਆ, ਇੱਧਰ ਆ, ਇੱਧਰ ਆ। ਇਹਨੂੰ।